ਹਾਂਜੀ ਸਰ ਜੀ, ਤੁਸੀਂ ਇੱਕ ਨਵੀਂ ਮਸ਼ੀਨ ਬਾਰੇ ਜਾਣਕਾਰੀ ਦਿੰਦੇ ਸੀ ਕਿ ਮਸ਼ੀਨ ਇੱਕ ਨਵੀਂ ਤਿਆਰ ਕੀਤੀ ਹੈ ਜੋ ਕਿ ਤੁਹਾਡੇ ਘਰ ਦੇ ਵਿੱਚ RO system ਲੱਗਿਆ, ਉਹਨਾਂ ਤੋਂ ਅਪਡੇਟ ਵਧੀਆ ਪਾਣੀ ਬਣਾ ਸਕਦੀ ਹੈ। ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੇਰਾ ਨਾਮ ਪਰਮਜੀਤ ਸਿੰਘ ਰਾਣਾ ਹੈਗਾ। ਮੈਂ 1970 ਚ ਕੈਨੇਡਾ ਗਿਆ ਸੀਗਾ। ਜਿੰਨੀਆਂ ਵੀ ਪਾਣੀ ਦੀ ਸਮੱਸਿਆ ਸਾਰੀ ਮੈਂ ਬਾਅਦ ਮੇਰੀ ਰਿਸਰਚ ਆ, ਜੋ ਸਾਡਾ ਡਰਿੰਕਿੰਗ ਵਾਟਰ ਆ। ਤੇ ਇੱਥੇ ਇੰਡੀਆ ਦੇ ਵਿੱਚ ਜਦੋਂ ਮੈਂ ਆਇਆ ਤੇ ਇੱਥੇ ਜਦੋਂ ਦੇਖਿਆ ਮਸ਼ੀਨਾਂ ਲੱਗੀਆਂ, RO ਲੱਗੀਆਂ ਆ। ਮੈਂ 1972 ਚ RO America ਤੋਂ ਕੈਨੇਡਾ ਲੈ ਕੇ ਗਿਆ ਸੀ ਤੇ ਫਿਰ 1990 ਦੇ ਵਿੱਚ ਮੈਂ ਕੈਨੇਡਾ ਤੋਂ ਇੰਡੀਆ ਲੈ ਕੇ ਆਇਆ ਸੀ। RO ਮੈਂ ਨਹੀਂ ਕਹਿੰਦਾ ਉਹ ਮਸ਼ੀਨ ਮਾੜੀਆਂ ਹੈਗੀਆਂ, ਪਰ ਉਹਦੇ ਵਿੱਚ ਜੋ ਵੀ ਸਾਨੂੰ ਸਮੱਸਿਆ ਆਈ ਆ, ਅਸੀਂ ਉਹਨੂੰ ਓਵਰਕਮ ਕੀਤਾ ਹੈਗਾ। ਇਹ ਜਿਹੜੀ ਮਸ਼ੀਨ ਅਸੀਂ ਡਿਜ਼ਾਈਨ ਕੀਤੀ ਆ, ਇਸ ਵੇਲੇ ਇਹ ਦੁਨੀਆ 'ਚ ਪਹਿਲੀ ਮਸ਼ੀਨ ਹੋਊਗੀ ਇਸ ਸਿਸਟਮ ਨਾਲ ਜਿਹੜੀ ਅਸੀਂ ਤਿਆਰ ਕੀਤੀ ਆ। ਇਹ ਅਸੀਂ ਇੱਥੇ ਤੁਹਾਨੂੰ ਇੱਕ ਥੋੜ੍ਹੀ ਜਿਹੀ ਡੈਮੋਨਸਟ੍ਰੇਸ਼ਨ ਵੀ ਦਵਾਂਗੇ, ਦੱਸਦੇ ਆ ਇਸ ਮਸ਼ੀਨ ਦਾ ਤੇ ਬਾਕੀਆਂ ਦੇ ਮਸ਼ੀਨਾਂ ਦਾ ਕੀ ਫਰਕ ਆ। ਹਾਂਜੀ। ਸਭ ਤੋਂ ਪਹਿਲਾਂ ਅਸੀਂ ਪਾਣੀ ਨੂੰ ਟੈਸਟ ਕਰਦੇ ਹਾਂ।
ਠੀਕ ਹੈ ਜੀ।
ਪਾਣੀ ਜਿੱਦਾਂ ਹਰੇਕ ਥਾਂ ਦਾ ਪਾਣੀ ਡਿਫਰੈਂਟ ਹੈ।
ਹਾਂਜੀ।
ਪੰਜਾਬ ਦਾ ਵੱਖਰਾ, ਦਿੱਲੀ ਦਾ ਵੱਖਰਾ, ਹਰੇਕ ਸਟੇਟਸ ਦਾ ਵੱਖਰਾ। ਈਵਨ ਅਮਰੀਕਾ 'ਚ ਵੀ ਇੱਦਾਂ ਹੀ ਆ, ਕੈਨੇਡਾ 'ਚ ਵੀ ਇੱਦਾਂ ਹੀ ਆ, ਸਾਰੀ ਸਟੇਟਾਂ ਦੇ ਪਾਣੀ ਡਿਫਰੈਂਟ ਹੈਗੇ। ਅਸੀਂ ਇਹਨੂੰ ਪਹਿਲਾਂ ਟੈਸਟ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਸਾਨੂੰ ਬਿਗੇਸਟ ਸਮੱਸਿਆ ਆਉਂਦੀ ਆ, ਉਹ ਸਾਨੂੰ ਸਕੇਲਿੰਗ ਦੀ ਆਉਂਦੀ ਆ, ਜਿਹਨੂੰ ਅਸੀਂ ਕਹਿੰਦੇ ਆ ਹਾਰਡ ਵਾਟਰ। ਕਿਉਂਕਿ ਹਾਰਡ ਵਾਟਰ ਦੇ ਨਾਲ ਕੀ ਹੁੰਦਾ ਵੀ ਸਾਰੇ ਜਿਹੜੇ ਫਿਲਟਰ ਆ, ਉਹ ਪਲੱਗ ਹੋ ਜਾਂਦੇ ਆ, ਜਿਹਦੇ ਨਾਲ ਜਿਹੜੀਆਂ ਮਸ਼ੀਨਾਂ ਆ, ਉਹ ਫਿਰ ਕੰਮ ਨਹੀਂ ਕਰਦੀਆਂ। ਅਸੀਂ ਪਾਣੀ ਨੂੰ ਟੈਸਟ ਕਰਕੇ ਪਹਿਲਾਂ ਹਾਰਡਨੈਸ ਜਿਹੜੀ ਆ, ਉਹ ਚੈੱਕ ਕਰਦੇ ਆ ਵੀ ਪਾਣੀ 'ਚ ਕਿੰਨੀ ਆ। ਸਭ ਤੋਂ ਪਹਿਲਾਂ ਅਸੀਂ ਉਹਨੂੰ ਡਿਜ਼ਾਈਨ ਕਰਦੇ ਆ, ਜਿੱਦਾਂ ਤੁਹਾਨੂੰ ਮੈਂ ਦਿਖਾਉਂਦਾ ਮਸ਼ੀਨ ਦੇ ਵਿੱਚ। ਆਹ ਅਸੀਂ ਅੰਡਰ ਦਾ ਸਿੰਕ ਮਸ਼ੀਨ ਹੈ। ਇਹ ਸਾਰੀਆਂ ਜਿਹੜੀਆਂ ਮਾਰਕੀਟ ਦੇ ਵਿੱਚ ਜਾਂਦੀਆਂ ਅੱਜ ਕੱਲ੍ਹ, ਅੰਡਰ ਦਾ ਸਿੰਕ ਹੀ ਲੱਗਦੀਆਂ। ਇਹ ਸਾਰਾ ਸਿਸਟਮ ਜਿਹੜਾ ਇਹ ਆ ਤੁਹਾਡਾ ਕਿਚਨ 'ਚ ਲੱਗ ਜਾਣਾ। ਸਭ ਤੋਂ ਪਹਿਲਾਂ ਅਸੀਂ ਵਾਟਰ ਸੌਫਟਨਰ ਨੂੰ ਹੈਂਡਲ ਕਰਦੇ ਹਾਂ, ਜਿਹਦੇ ਨਾਲ ਜਿਹੜੀ ਹਾਰਡਨੈਸ ਹੈ ਪਾਣੀ ਦੀ, ਉਹ ਅਸੀਂ ਰਿਮੂਵ ਕਰਦੇ ਹਾਂ।
ਠੀਕ ਹੈ।
ਉਸ ਤੋਂ ਬਾਅਦ ਪਾਣੀ ਜਿਹੜਾ ਹੈਗਾ, ਇਹ ਇਹਨਾਂ ਸਿਸਟਮ 'ਚ ਜਾਂਦਾ, ਜਿਹਨੂੰ ਤੁਸੀਂ RO ਵੀ ਕਹਿੰਦੇ ਆ। ਇਹਦੇ ਵਿੱਚ ਪੰਪ ਲੱਗੇ ਹੋਆ, ਇਹਦੇ ਵਿੱਚ ਮੈਂਬਰੇਨ ਲੱਗੀ ਹੋਆ, ਇਹਦੇ ਵਿੱਚ ਫਿਲਟਰ ਲੱਗੀ ਹੋਆ, ਇਹਦੇ ਵਿੱਚ ਕਾਰਬਨ ਲੱਗੀ ਹੋਆ। ਇਹ ਸਾਰਾ ਪਾਣੀ ਇੱਥੋਂ ਸਾਫ਼ ਹੋ ਕੇ ਇਹ ਸਟੇਨਲੈਸ ਸਟੀਲ ਕੰਟੇਨਰ 'ਚ ਆਉਂਦਾ, ਕਿਉਂਕਿ ਜਿਹੜੀ ਮਾਰਕੀਟ ਦੇ ਵਿੱਚ ਇਸ ਵੇਲੇ ਜਿੰਨੀਆਂ ਵੀ RO ਲੱਗੀਆਂ ਆ, ਉਹ ਸਾਰਾ ਪਾਣੀ ਜਿਹੜਾ ਆ, ਉਹ ਪਲਾਸਟਿਕ ਦੀ ਟੈਂਕੀ ਦੇ ਵਿੱਚ ਸਟੋਰ ਹੁੰਦਾ।
ਬਿਲਕੁਲ।
ਅਸੀਂ ਉਸ ਨੂੰ ਜਿਹੜਾ ਪਿਓਰ ਵਾਟਰ ਆ, ਉਹ ਅਸੀਂ ਸਟੇਨਲੈਸ ਸਟੀਲ ਟੈਂਕ 'ਚ ਲੈਂਦੇ ਆ।
ਠੀਕ ਹੈ।
ਉਹਦੇ ਵਿੱਚ ਫਿਰ ਅਸੀਂ ਆਕਸੀਜਨ, ਜਿਹਨੂੰ ਅਸੀਂ ਕਹਿੰਦੇ ਆ ਓਜ਼ੋਨ, ਇਹ ਇੱਕ ਮਸ਼ੀਨ ਆ, ਇਹ ਓਜ਼ੋਨ ਪ੍ਰੋਡਿਊਸ ਕਰਦੀ ਆ। ਉਹ ਪਾਣੀ ਦੇ ਵਿੱਚ ਜਿੰਨੇ ਵੀ ਕੀਟਾਣੂ ਆ, ਮਾਈਕਰੋਬਾਇਓਲੋਜੀਕਲ ਹੈਗੇ ਆ ਜਾਂ ਵਾਇਰਸ ਹੋਇਆ, ਬੈਕਟੀਰੀਆ ਹੋਇਆ, ਕੁਝ ਵੀ ਹੈਗਾ, ਉਹ ਇਸ ਨੂੰ ਕਰ ਦਿੰਦਾ। ਤੇ ਉਸ ਤੋਂ ਬਾਅਦ ਪਾਣੀ ਦੇ ਵਿੱਚ ਕੋਈ ਵੀ ਮਾਈਕਰੋ ਆਰਗੇਨਿਜ਼ਮ ਨਹੀਂ ਹੁੰਦਾ ਤੇ ਪਾਣੀ ਆਕਸੀਜਨ ਰਿਚ ਹੋ ਜਾਂਦਾ।
ਠੀਕ ਹੈ।
ਜਿਹੜੀ ਆਰਓ ਆ, ਇਹ ਪਾਣੀ ਚੋਂ ਜਿੰਨੇ ਵੀ ਕੈਮੀਕਲ ਹੈ, ਪੈਸਟੀਸਾਈਡ, ਇਨਸੈਕਟੀਸਾਈਡ, ਇੰਡਸਟਰੀਅਲ ਵੇਸਟ, ਉਹ ਸਾਰੇ ਜਿਹੜੇ ਕੈਮੀਕਲ ਆ, ਉਹਨਾਂ ਰਿਮੂਵ ਹੋ ਜਾਂਦੇ ਆ। ਇਹਦੇ ਨਾਲ ਆਕਸੀਜਨ ਰਿਚ ਪਾਣੀ ਹੋ ਜਾਂਦਾ। ਲਾਸਟ ਵਨ ਕੀ ਹੁੰਦਾ, ਜਦੋਂ ਪਾਣੀ ਤੁਸੀਂ ਇਹ ਆਹ ਜਿਹੜੀ ਟੈਪ ਆ, ਇਹਦੇ ਵਿੱਚੋਂ ਪਾਣੀ ਜਿਹੜਾ ਹੈਗਾ, ਇਹਦੇ ਵਿੱਚੋਂ ਤੁਸੀਂ ਪਾਣੀ ਆਪਣਾ ਕਿਚਨ ਚ ਲਓਗੇ, ਜਿਹੜਾ ਕਿ ਇੱਕ ਸਿੰਕ ਦੇ ਉੱਤੇ ਲੱਗ ਜਾਊਗੀ। ਇਸ ਪਾਣੀ ਦੇ ਨਾਲ ਹੀ ਤੁਸੀਂ ਕੁੱਕ ਕਰਨਾ, ਆਟਾ, ਦਾਲ, ਸਬਜ਼ੀਆਂ, ਸਭ ਕੁਝ ਇਸ ਬਣਾਉਣਾ। ਇਹ ਪਾਣੀ ਜਿਹੜਾ ਹੈਗਾ, ਇਹ ਆਹ ਜਿਹੜਾ ਇੱਕ ਫਿਲਟਰ ਹੈ, ਜਿਹਨੂੰ ਅਸੀਂ ਕਹਿੰਦੇ ਆ alkaline filter. Alkaline filter mean ਇੱਕ ਤਾਂ ਇਹ ਤੁਹਾਡੀ ਪੀਐਚ ਜਿਹੜੀ ਆ, ਉਹ ਅਬਵ 800 ਲੈ ਜਾਊਗਾ। ਦੂਸਰਾ, ਜਿਹੜਾ ਜਿੰਨੇ ਵੀ ਮਿਨਰਲ ਹੈ ਪਾਣੀ ਦੇ ਵਿੱਚ, ਜਿਹੜੇ ਕਿ ਸਾਨੂੰ ਚਾਹੀਦੇ ਆ, ਜਿਹੜੇ ਤੱਤ ਹੁੰਦੇ ਆ, ਉਹ ਇਹਦੇ ਵਿੱਚ ਐਡ ਕਰ ਦਿੰਦੇ ਆ। ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਪ੍ਰੈਜੈਂਟੇਸ਼ਨ ਦਿਖਾਵਾਂਗੇ, ਇਹਦਾ ਮਤਲਬ ਕੀ ਹੈਗਾ ਤੇ ਜਿਹਦੇ ਨਾਲ ਤੁਹਾਡਾ ਜਿਹੜਾ ਪਾਣੀ ਆ, ਉਹ ਐਸਿਡਿਕ ਨਹੀਂ ਰਹੂਗਾ। ਜਿਹੜੀਆਂ ਆਰਓ ਆ ਮਾਰਕੀਟ ਦੇ ਵਿੱਚ ਵਿਕਦੀਆਂ, ਉਹ ਪਾਣੀ ਤੁਹਾਡਾ ਐਸਿਡ ਕਰ ਦਿੰਦੀ ਆ। ਫਿਰ ਜਿਹੜੇ ਉਹਦੇ ਵਿੱਚ ਤੱਤ ਹੁੰਦੇ ਆ, ਉਹ ਤੁਸੀਂ ਤੁਹਾਡੀ ਬਾਡੀ ਨਹੀਂ ਐਬਜ਼ੌਰਬ ਕਰ ਸਕਦੀ। ਅਸੀਂ ਉਹ ਜਿਹੜੇ ਤੱਤ ਆ, ਮੁੜ ਕੇ ਫਿਰ ਦੁਬਾਰਾ ਪਾਣੀ ਦੇ ਵਿੱਚ ਪਾਉਂਦੇ ਆ, ਜਿਹਦੇ ਨਾਲ ਤੁਹਾਡਾ ਜਿਹੜਾ ਪਾਣੀ ਆ, ਉਹ ਅਲਕਲਾਈਨ ਵੱਲ ਚੱਲ ਜਾਂਦਾ। ਫਿਰ ਇਹਦੇ ਵਿੱਚ ਆਕਸੀਜਨ ਦਿੰਦੇ ਆ, ਆਕਸੀਜਨ ਵਿੱਚ ਪਾਣੀ ਹੋ ਜਾਂਦਾ। ਇਸ ਪਾਣੀ ਦੇ ਤੁਸੀਂ ਕਿਸੇ ਵੀ ਲੈਬੋਰਟਰੀ ਚੋਂ ਟੈਸਟ ਕਰਾ ਲਿਓ, ਇਹ ਪਾਣੀ 100% ਪੀਣ ਯੋਗ ਹੋਊਗਾ, ਜਿਹੜਾ ਕਿ bacteria free, virus free, chemical free, oxygen rich water, alkaline water, ਜਿਹਨੂੰ ਅਸੀਂ ਅਲਕਲਾਈਨ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਸਾਰੇ ਬੰਦੇ ਅਲਕਲਾਈਨ ਪਾਣੀ ਨੂੰ ਪ੍ਰੈਫਰ ਕਰਦੇ ਆ, ਜਦ ਕਿ ਪਾਣੀ ਹੋਣਾ ਵੀ ਅਲਕਲਾਈਨ ਚਾਹੀਦਾ। ਜਿਹੜਾ ਨੈਚੁਰਲ ਵਾਟਰ, ਜਿਹੜਾ ਕੁਦਰਤ ਸਾਨੂੰ ਪਰਮਾਤਮਾ ਦਿੰਦੀ ਆ, ਉਹ ਅਲਕਲਾਈਨ ਵਾਟਰ ਹੀ ਹੁੰਦਾ। ਤੇ ਜਿਹੜੀਆਂ ਆਰਓ ਆ, ਇਹ ਕੀ ਕਰਦੀਆਂ? ਇਹ ਵਿੱਚੋਂ ਤੱਤ ਕੱਢ ਦਿੰਦੀਆਂ ਤੇ ਤੁਹਾਡਾ ਪਾਣੀ ਜਿਹੜਾ ਉਹ ਐਸਿਡ ਬਣ ਜਾਂਦਾ। ਸੋ ਅਸੀਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੈਂਡਲ ਕੀਤੀਆਂ, ਜਿਹਦੇ ਨਾਲ ਤੁਹਾਡਾ ਪਾਣੀ ਜਿਹੜਾ ਉਹ 100% ਪਰਫੈਕਟ ਹੋ ਜਾਊਗਾ। ਮੈਂ ਤੁਹਾਨੂੰ ਥੋੜ੍ਹੀ ਜਿਹੀ ਡੈਮੋਨਸਟ੍ਰੇਸ਼ਨ ਦਿਖਾ ਦਿੰਦਾ, ਉਹ ਤੁਸੀਂ ਦੇਖੋ। ਆਪਾਂ ਲਵਾਂਗੇ ਜਿਹੜਾ ਕਿ
ਟੂਟੀ ਦਾ ਪਾਣੀ।
ਟੂਟੀ ਦਾ ਪਾਣੀ ਆ।
ਪਾਉਣੇ ਨੇ?
ਹਾਂਜੀ।
ਅਸੀਂ ਇਹਨੂੰ 10 ml ਲਵਾਂਗੇ। 10 ml ਪਾਣੀ ਦਾ ਅਸੀਂ ਰਾ ਵਾਟਰ ਲਿਆ। ਉਹਦੇ ਵਿੱਚ ਪਹਿਲਾਂ ਅਸੀਂ ਦੇਖਦੇ ਹਾਂ ਇਹਦੀ pH ਕਿੰਨੀ ਆ। ਇਹ ਅਸੀਂ ਇੱਕ ਡ੍ਰੌਪ ਪਾਵਾਂਗੇ ਤੇ ਤੁਸੀਂ ਦੇਖੋਗੇ ਇਹ ਟਰਨ ਇਸ ਕਲਰ ਚ ਆ ਜਾਊਗੀ, ਠੀਕ ਹੈ?
ਹਾਂਜੀ।
ਇਹ ਜਿਹੜਾ ਕਲਰ ਆ, ਇਹ ਕੋਈ 7.8, ਇਹ ਜਿਹੜਾ ਟੂਟੀ ਦਾ ਪਾਣੀ ਆ।
ਅੱਛਾ ਜੀ, ਟੂਟੀ ਦਾ ਪਾਣੀ।
7.8 ਆ ਜਾਊਗਾ, ਠੀਕ ਹੈ?
ਠੀਕ ਹੈ ਜੀ।
ਇਹਨੂੰ ਅਸੀਂ pH ਕਹਿੰਦੇ ਆ। ਅੱਛਾ, ਜੇ ਹੁਣ ਆਰਓ, ਆਹ ਪਾਣੀ ਸਾਡਾ ਹੈਗਾ ਆਰਓ ਦਾ। ਠੀਕ ਹੈ ਜੀ, ਇਹ ਪਾਣੀ ਹੈਗਾ ਆਰਓ ਦਾ। ਇਹਦੇ ਵਿੱਚ ਵੀ ਅਸੀਂ ਇੱਕ ਡ੍ਰੌਪ ਪਾਉਂਦੇ ਆ। ਇਹ ਪਾਣੀ ਤੁਸੀਂ ਦੇਖੋਗੇ, ਇਹ ਯੈਲੋ ਜਿਹਾ ਹੋ ਗਿਆ। ਇਹਦੀ ਜਿਹੜੀ pH ਆ, ਉਹ 6 ਹੋ ਗਈ।
ਇੱਕ ਮਿੰਟ।
ਠੀਕ ਹੈ ਜੀ?
ਹਾਂਜੀ, 6 ਹੋ ਗਈ।
ਸੋ ਇਹ ਪਾਣੀ ਐਸਿਡ ਹੋ ਗਿਆ।
ਠੀਕ ਹੈ ਜੀ।
ਹੁਣ ਤੁਸੀਂ ਤੁਹਾਡੀ ਮਸ਼ੀਨ ਦਾ ਪਾਣੀ ਜਦੋਂ ਐਸਿਡ ਹੋ ਜਾਂਦਾ, ਜੇ ਤਾਂ ਫਿਰ ਤੁਹਾਨੂੰ ਤੇਜ਼ਾਬ ਬਣਦਾ।
ਹਾਂਜੀ।
ਠੀਕ ਹੈ?
ਬਿਲਕੁਲ।
ਇਹ ਆਰਓ ਦਾ ਪਾਣੀ ਹੈ।
ਠੀਕ ਹੈ ਜੀ।
ਹੁਣ ਅਸੀਂ ਪਾਣੀ ਤੁਹਾਨੂੰ ਆਪਣੀ ਮਸ਼ੀਨ ਦਾ ਜਿਹੜੀ ਅਸੀਂ ਡਿਜ਼ਾਈਨ ਕੀਤੀ ਆ, ਉਹਦਾ ਲੈਂਦੇ ਆ। ਉਹਦੇ ਵਿੱਚ ਅਸੀਂ ਇੱਕ ਡ੍ਰੌਪ ਪਾਉਂਦੇ ਆ। ਇਹ ਦੇਖੋਗੇ ਤੁਸੀਂ, ਪਾਣੀ ਨੀਲਾ ਹੋ ਗਿਆ। ਇਹਦੀ pH ਜਿਹੜੀ ਆ, ਇਹ 8 ਦੇ ਬਰਾਬਰ ਚਲੀ ਗਈ।
ਠੀਕ ਹੈ ਜੀ।
ਸੋ ਇਹ ਕੰਗਣ ਵਾਟਰ ਕਹਿ ਲਓ ਜਾਂ ਦੂਜਾ ਅਲਕਲਾਈਨ ਵਾਟਰ, ਇਹ ਸਭ ਤੋਂ ਬੈਸਟ ਪਾਣੀ ਤੁਹਾਡੇ ਸਾਹਮਣੇ ਆ ਗਿਆ, ਕਿਉਂਕਿ ਇਸ ਮਸ਼ੀਨ ਦੇ ਰਾਹੀਂ ਜਿਹੜੀ pH ਹੈ, ਉਹ 8 ਆ ਗਈ ਹੈ, ਪਾਣੀ ਅਲਕਲਾਈਨ ਹੋ ਗਿਆ। Okay, thank you.
Thank you.
ਅੱਛਾ, ਇਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਹੋਰ ਟੈਸਟ ਥੋੜ੍ਹਾ ਜਿਹਾ ਦਿਖਾਉਂਦੇ ਹਾਂ।
ਹਾਂਜੀ ਸਰ।
ਅਸੀਂ ਪਾਣੀ ਇਹਦਾ ਲੈਂਦੇ ਹਾਂ, ਫਿਰ ਦੁਬਾਰਾ ਅਸੀਂ ਦੇਖਣਾ ਚਾਹੁੰਦੇ ਹਾਂ ਇਹ 'ਚ ਕੰਟੈਮੀਨੇਸ਼ਨ ਕਿੰਨੀ ਕੁ ਹੈ। ਕੰਟੈਮੀਨੇਸ਼ਨ ਮੀਨ ਕਿ ਹੁਣ ਕਈ ਚੀਜ਼ਾਂ ਜਿਹੜੀਆਂ ਪਾਣੀ 'ਚ ਹੁੰਦੀਆਂ, ਬੈਕਟੀਰੀਆ ਹੋਇਆ ਜਾਂ ਵਾਇਰਸ ਹੋਇਆ, ਉਹ ਦੀਂਹਦੀਆਂ ਨਹੀਂ।
ਹਾਂਜੀ।
ਅਸੀਂ ਜਦੋਂ ਇਹ ਟੈਸਟ ਕਰਦੇ ਹਾਂ, ਇਹ 'ਚ ਦੇਖਦੇ ਹਾਂ ਵੀ ਇਹ 'ਚ ਕੋਈ ਕੰਟੈਮੀਨੇਸ਼ਨ ਹੈ ਜਾਂ ਇਹ ਪਾਣੀ ਪੀਣ ਯੋਗ ਹੈ ਨਾ। ਜੇ ਅਸੀਂ ਇਹਨੂੰ ਇੱਕ ਡ੍ਰੌਪ ਪਾਉਂਦੇ ਹਾਂ, ਇੱਕ ਜਾਂ ਦੋ ਡ੍ਰੌਪ ਪਾਊਂਗਾ, ਇਹ ਆਲਮੋਸਟ ਉਹੀ ਕਲਰ ਰਹਿ ਗਿਆ।
ਸਹੀ ਹੈ।
ਠੀਕ ਹੈ।
ਬਿਲਕੁਲ ਜੀ।
ਇਹਦਾ ਮਤਲਬ ਇਹ ਨੈਗੇਟਿਵ ਹੈ। ਹੁਣ ਤੁਹਾਡਾ ਜਿਹੜਾ ਆਰਓ ਦਾ ਪਾਣੀ ਹੈ, ਹੁਣ ਅਸੀਂ ਆਰਓ ਦਾ ਪਾਣੀ ਲੈਂਦੇ ਹਾਂ।
ਆਰਓ ਦਾ ਪਾਣੀ ਲਿਆ, ਉਹਦੇ ਵਿੱਚ ਅਸੀਂ ਇੱਕ ਡ੍ਰੌਪ ਪਾਇਆ, ਇੱਕ ਜਾਂ ਦੋ ਡ੍ਰੌਪ ਪਾਏ, ਇਹਦਾ ਵੀ ਆਲਮੋਸਟ ਸੇਮ ਹੀ ਆ।
ਸਹੀ।
ਠੀਕ ਹੈ ਜੀ?
ਹਾਂਜੀ।
ਇਹਦਾ ਮਤਲਬ ਟੂਟੀ ਦਾ ਪਾਣੀ ਤੇ ਆਰਓ ਦਾ ਪਾਣੀ ਸੇਮ ਹੀ ਆ।
ਸੇਮ।
ਨਾਓ ਹੁਣ ਅਸੀਂ ਪਾਣੀ ਇਹਦਾ ਲੈਂਦੇ ਹਾਂ, ਜਿਹੜਾ ਇਸ ਮਸ਼ੀਨ ਦੇ ਰਾਹੀਂ। ਇਹ ਪਾਣੀ ਅਲਕਲਾਈਨ ਆ, ਇਹਦੇ ਵਿੱਚ ਇਹਦੀ ਪੀਐਚ 8 ਆ। ਫਿਰ ਇਹ ਬੈਕਟੀਰੀਆ ਫ੍ਰੀ ਆ, ਕਿਉਂਕਿ ਇਹਦੇ ਵਿੱਚ ਕੋਈ ਬੈਕਟੀਰੀਆ ਨਹੀਂ ਸੀ।
ਹਾਂਜੀ।
ਹੁਣ ਅਸੀਂ ਇਹਦੇ ਵਿੱਚ ਇੱਕ ਜਾਂ ਦੋ ਡ੍ਰੌਪ ਪਾਉਂਦੇ ਆ, ਇਹ ਪਾਣੀ ਪਿੰਕ ਹੋ ਗਿਆ।
ਪਿੰਕ ਹੋ ਗਿਆ।
ਇਹਦਾ ਮਤਲਬ ਇਹ ਪਾਣੀ ਪਿਓਰ ਆ, ਇਹ ਪੀਣ ਯੋਗ ਆ।
ਬਿਲਕੁਲ ਜੀ।
ਨਾ ਟੈਪ ਦਾ ਪਾਣੀ ਪੀਣ ਯੋਗ ਆ, ਨਾ ਤੁਹਾਡੇ ਆਰਓ ਦਾ ਪਾਣੀ ਪੀਣ ਯੋਗ ਆ।
ਬਿਲਕੁਲ ਜੀ।
ਇਹ ਮਸ਼ੀਨ ਨੇ ਜਿਹੜਾ ਪਾਣੀ ਆ, ਉਹ one of the best water in the world ਕਹਿ ਸਕਦੇ ਆ, ਇਹ ਪੀਣ ਯੋਗ ਹੈ। ਨਾ ਹੁਣ ਇੱਕ ਛੋਟਾ ਜਿਹਾ ਹੋਰ ਟੈਸਟ ਮੈਂ ਤੁਹਾਨੂੰ ਦਿਖਾ ਦੇਣਾ, ਜਿਹੜਾ ਕਿ ਪਾਣੀ ਨੂੰ ਜਦੋਂ ਆਮ ਇੱਥੇ ਇੰਡੀਆ ਦੇ ਵਿੱਚ TDS ਦੀ ਗੱਲ ਕਰਦੇ ਆ।
ਹਾਂਜੀ।
ਇੱਥੇ ਇੰਡੀਆ ਦੇ ਵਿੱਚ ਹੋਰ ਕਿਸੇ ਨੂੰ ਪਾਣੀ ਬਾਰੇ ਕੋਈ ਪਤਾ ਨਹੀਂ।
ਬਿਲਕੁਲ, TDS ਨਹੀਂ ਪਤਾ ਕਿ TDS ਨੂੰ ਇੰਨਾ ਹੋਣਾ ਚਾਹੀਦਾ।
ਉਹ ਨਹੀਂ ਜੀ, TDS ਬਾਰੇ ਗਲਾਂ ਕਰੀ ਜਾਂਦੇ ਆ।
ਬਿਲਕੁਲ ਜੀ।
ਠੀਕ ਹੈ, ਜਦ ਕਿ TDS ਦਾ ਕੋਈ ਮਤਲਬ ਹੈ ਨਹੀਂ ਲੈਣ ਦੇਣ ਦਾ।
ਠੀਕ ਹੈ ਸਰ।
ਵੀ ਪਾਣੀ ਦੇ ਵਿੱਚ ਕੋਈ ਕੁਛ ਕਹਿੰਦਾ ਕਿੰਨੀ TDS ਹੋਣੀ ਚਾਹੀਦੀ ਆ, ਕੋਈ ਕਹਿੰਦਾ ਕਿੰਨੀ TDS ਹੋਣੀ ਚਾਹੀਦੀ ਹੈ। ਨਾ ਇਹ ਹੁਣ ਪਾਣੀ ਅਸੀਂ ਟੈਪ ਦਾ ਲਿਆ, ਇਹਦਾ TDS ਕੋਈ 394 ਆ।
394, ਹਾਂਜੀ ਸਰ।
ਠੀਕ ਹੈ।
ਬਿਲਕੁਲ ਜੀ।
ਇਹਦਾ ਮਤਲਬ ਗਵਰਨਮੈਂਟ ਦੇ ਹਿਸਾਬ ਨਾਲ ਇਹ ਪਾਣੀ ਠੀਕ ਹੈ।
ਹਾਂਜੀ।
ਕਿਉਂਕਿ ਉਹ 500 ਤੱਕ ਰਿਕਮੈਂਡ ਕਰਦੇ ਆ।
ਬਿਲਕੁਲ ਜੀ।
ਪਰ ਇਹ ਪਾਣੀ TDS okay ਆ, ਪਰ ਸੇਫ ਨਹੀਂ ਹੈਗਾ ਪੀਣ ਲਈ, ਕਿਉਂਕਿ ਮਾਈਕਰੋਬਾਇਓਲੋਜੀਕਲੀ ਅਨਫਿਟ ਆ। ਤੁਸੀਂ ਦੇਖਿਆ ਹੋਣਾ।
ਹਾਂਜੀ, ਦੇਖਿਆ।
ਕਲਰ ਵੀ ਚੇਂਜ ਹੋਇਆ।
ਬਿਲਕੁਲ ਜੀ।
ਤੀਸਰਾ, ਇਹ ਕੈਮੀਕਲ ਵੀ ਸਾਰੇ ਆ।
ਬਿਲਕੁਲ।
ਠੀਕ ਹੈ, ਹੁਣ ਅਸੀਂ ਆਰਓ ਦਾ ਪਾਣੀ ਦੇਖਦੇ ਹਾਂ। ਹੁਣ ਆਰਓ ਦਾ ਪਾਣੀ, ਇਹਦਾ ਵੀ TDS ਦੇ ਕਿੰਨਾ ਹੈ? ਇਹਦਾ ਕੋਈ 33 ਕਿ 35 ਹੈ।
ਬਿਲਕੁਲ ਜੀ।
ਠੀਕ ਹੈ, ਹੁਣ 33 ਤੇ 35 ਜਿਹੜਾ ਗਵਰਨਮੈਂਟ ਕਹੂਗੀ ਇਹ ਪਾਣੀ ਠੀਕ ਨਹੀਂ ਹੈ, ਕਿਉਂਕਿ ਆਮ ਬੰਦੇ ਸਾਰੇ ਕਹਿੰਦੇ ਜੀ ਇਹ 'ਚ ਤੱਤ ਕੱਢਤੇ।
ਤੱਤ ਕੱਢਤੇ।
ਸਾਰੇ ਤੱਤ ਕੱਢਤੇ ਜੀ ਇਹ ਪਾਣੀ ਹਨਾ। ਪਰ ਜਦੋਂ ਇਹ ਅਸੀਂ ਟੈਸਟ ਕੀਤਾ ਪਾਣੀ, ਇਹਦਾ ਜਾਣੀ ਕਿ ਇਹਦੇ ਵਿੱਚ ਮਾਈਕਰੋਬਾਇਓਲੋਜੀਕਲ ਵੀ ਸ਼ੋਅ ਕੀਤਾ।
ਬਿਲਕੁਲ।
ਇਹਦੇ ਵਿੱਚ pH ਵੀ ਥੱਲੇ ਚਲ ਗਿਆ।
ਹਾਂਜੀ।
pH 6 ਆ ਗਿਆ, ਪਾਣੀ ਐਸਿਡ ਬਣ ਗਿਆ।
ਹਾਂਜੀ।
ਸੋ ਇਹ ਵੀ ਪਾਣੀ ਪੀਣ ਯੋਗ ਨਹੀਂ ਹੈ, ਪਰ TDS 33 ਆ। ਹੁਣ ਅਸੀਂ ਆਹ ਪਾਣੀ ਲੈਂਦੇ ਆ ਜਿਹੜਾ ਸਾਡੀ ਮਸ਼ੀਨ ਨੇ ਅਸੀਂ ਡਿਜ਼ਾਈਨ ਕੀਤਾ। ਦੇਖੋ, ਇਹ ਸਾਰੀ ਪ੍ਰੈਜੈਂਟੇਸ਼ਨ ਤੁਹਾਡੇ ਸਾਹਮਣੇ ਆ, ਅਸੀਂ ਇਹਦੇ ਵਿੱਚ ਕੋਈ ਹੈ, ਠੀਕ ਹੈ। ਹੁਣ ਇਹਦਾ TDS ਦੇਖਦੇ ਹਾਂ ਕਿੰਨਾ ਹੈ। ਇਹਦਾ TDS ਹੈਗਾ 83।
83।
ਠੀਕ ਹੈ।
ਬਿਲਕੁਲ।
ਹੁਣ 83 ਆ, ਉਹ ਹੈਗਾ 33, ਉਹ ਹੈਗਾ 300 ਕੁਛ, ਠੀਕ ਹੈ।
ਹਾਂਜੀ।
ਸੋ TDS ਦਾ ਕੋਈ ਮਤਲਬ ਨਹੀਂ ਹੈਗਾ।
ਠੀਕ ਹੈ।
ਘੱਟ ਹੋਵੇ, ਵੱਧ ਹੋਵੇ, ਪਰ ਪਾਣੀ ਦੇ ਵਿੱਚ ਤੱਤ ਹੋਣੇ ਚਾਹੀਦੇ ਆ। ਇਹਦੇ ਵਿੱਚ ਸਾਰੇ ਤੱਤ ਆ ਜਿਹੜੀ ਸਾਡੀ ਬਾਡੀ ਨੂੰ ਚਾਹੀਦੇ ਆ।
ਠੀਕ ਹੈ ਜੀ।
ਇਹਦਾ pH level 8 ਆ, ਇਹ ਪਾਣੀ ਅਲਕਲਾਈਨ ਆ।
ਠੀਕ ਹੈ।
ਇਹਦਾ ਜਿਹੜਾ ਮਾਈਕਰੋਬਾਇਓਲੋਜੀਕਲ ਆ, ਉਹ ਫ੍ਰੀ ਆ। ਸੋ ਇਹ ਪਾਣੀ ਜਿਹੜਾ ਹੈਗਾ ਮਸ਼ੀਨ ਦਾ, ਇਹ ਸਭ ਤੋਂ ਪਿਓਰ ਵਾਟਰ ਆ, ਜਿਹਦੇ ਨਾਲ ਤੁਹਾਨੂੰ ਘਰ ਦੇ ਬੈਠਿਆਂ 'ਚ ਇਦਾਂ ਦਾ ਪਾਣੀ ਕਿਤੋਂ ਨਹੀਂ ਮਿਲ ਸਕਦਾ। ਜਿੱਦਾਂ ਕੁਦਰਤ ਪਾਣੀ ਬਣਾਉਂਦੀ ਆ ਜਾਂ ਜਿੱਦਾਂ ਨੈਚੁਰਲ ਪਾਣੀ ਬਣਦਾ, ਜਿੱਥੇ ਚਸ਼ਮੇ ਨਿਕਲਦੇ ਆ, ਉਦਾਂ ਦਾ ਪਾਣੀ ਬਣੂਗਾ। ਤੇ ਇਹ ਮਸ਼ੀਨ ਜਿਹੜੀ ਆ, ਇਹ ਹਰੇਕ ਦੀ ਨੀਡ ਆ। ਇਹ ਤੋਂ ਬਗੈਰ ਆਪਾਂ ਨਹੀਂ ਹੁਣ ਰਹਿ ਸਕਾਂਗੇ, ਕਿਉਂਕਿ ਪਾਣੀ ਖਰੀਦਣਾ ਵੀ ਬੜਾ ਮਹਿੰਗਾ।
ਬਿਲਕੁਲ ਜੀ।
ਤੁਸੀਂ ਉੱਦਾਂ ਵੀ ਫਿਲਟਰ ਲਾਉਂਦੇ ਆ, ਉਹਦੀ ਸਰਵਿਸ ਤੋਂ ਲੈਂਦੇ ਆ।
ਬਿਲਕੁਲ।
ਇਹ ਬਹੁਤ ਘੱਟ ਇਹਦੀ ਸਰਵਿਸ ਦੀ ਲੋੜ ਪੈਣੀ ਆ। ਇਹ ਸਭ ਆਟੋਮੈਟਿਕ ਸਿਸਟਮ ਆ। ਤੋ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਆ ਵੀ ਸਾਨੂੰ ਸੰਪਰਕ ਕਰੋ।
ਬਿਲਕੁਲ ਜੀ।
ਅਸੀਂ ਤੁਹਾਨੂੰ ਇਹਦਾ ਸੋਲੂਸ਼ਨ ਪ੍ਰੋਪਰ ਪ੍ਰੈਕਟੀਕਲ।
ਰਾਣਾ ਜੀ, ਆਪਣਾ ਨੰਬਰ ਬੋਲ ਦਿਓ।
ਨੰਬਰ ਹੈਗਾ ਜੀ 7009807083।
ਬਿਲਕੁਲ ਜੀ।
7009807083।
ਬਹੁਤ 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 ਧੰਨਵਾਦ ਜੀ, thank you.